ਹਾਂਜੀ, ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਸਾਰਿਆਂ ਦਾ? ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਕਿ ਰਿਸ਼ਤੇ ਕਿਵੇਂ ਹਨਾ, ਖੂਨ ਦੇ ਰਿਸ਼ਤਿਆਂ ਤੇ ਆਪਾਂ ਵੀਡੀਓ ਪਾਈ ਸੀਗੀ, ਸਾਰਿਆਂ ਨੇ ਬਹੁਤ ਪਿਆਰ ਦਿੱਤਾ ਸੀ, ਫੇਸਬੁੱਕ ਤੇ ਪਾਈ ਸੀ। ਜੇ ਕਿਸੇ ਨੇ ਨਹੀਂ ਵੇਖੀ ਤਾਂ ਆਪਣਾ ਚੈਨਲ ਆ Gill Maddoke, ਉਹ 'ਤੇ ਜਾ ਕੇ ਦੇਖ ਲਓ, ਸੁਣ ਲਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਲਾਈਕ ਵੀ ਕਰ ਦਿਓ। ਤਾਂ ਅੱਜ ਆਪਾਂ ਗੱਲ ਕਰਦੇ ਹਾਂ, ਜਿਵੇਂ ਕਹਿ ਦਿੰਦੇ ਆ, ਲਾਈ ਲੱਗ ਨਾ ਹੋਵੇ ਘਰ ਵਾਲਾ, ਚੰਦਰਾ ਗਵਾਂਢ ਬੁਰਾ, ਹਨਾ। ਗਵਾਂਢ ਵੀ ਪਹਿਲਾਂ ਵਾਲੇ ਗਵਾਂਢ ਨਹੀਂ ਰਹਿ ਗਏ। ਸਬਜ਼ੀ ਭਾਜੀ ਲੈਣ ਜਾਣਾ, ਕੌਲੀ ਲੈ ਕੇ, ਕਿਸੇ ਨੇ ਨਹੀਂ ਖਾਲੀ ਮੋੜਨਾ। ਅੱਜ ਕੱਲ੍ਹ ਇਹ ਖਤਮ ਹੋ ਗਿਆ। ਪਹਿਲਾਂ ਗਵਾਂਢੀ ਦਾ ਅਹਿਸਾਸ ਕਰਦੇ ਸੀਗੇ ਤੇ ਹੁਣ ਗਵਾਂਢੀ ਗਵਾਂਢੀ ਦਾ ਅਹਿਸਾਸ ਹੀ ਨਹੀਂ ਕਰਦਾ ਕੋਈ, ਠੀਕ ਆ ਨਾ। ਗੱਲਾਂ ਆਪਣੀਆਂ ਥੋੜ੍ਹੀਆਂ ਜਿਹੀਆਂ ਸੱਚੀਆਂ ਵੀ ਹੋਣਗੀਆਂ ਤੇ ਥੋੜ੍ਹੀਆਂ ਜਿਹੀਆਂ ਲੱਗਣਗੀਆਂ ਵੀ ਕੌੜੀਆਂ ਲੱਗਣਗੀਆਂ। ਉਹਦੇ ਲਈ ਆਪਾਂ ਪਹਿਲਾਂ ਹੀ ਮਾਫੀ ਮੰਗ ਲੈਂਦੇ ਹਾਂ। ਹੁਣ ਨਾ ਪਿੰਡ ਵੀ ਸ਼ਹਿਰ ਬਣਦੇ ਜਾਂਦੇ ਆ। ਸ਼ਹਿਰ ਬਣਦੇ ਜਾਂਦੇ ਤੋਂ ਮੁਰਾਦ ਆ ਬਈ ਗਵਾਂਢ 'ਚ ਕੀ ਹੋਈ ਜਾਂਦਾ ਗਵਾਂਢੀ ਨੂੰ ਨਹੀਂ ਪਤਾ। ਪਹਿਲਾਂ ਗਵਾਂਢੀਆਂ ਦੇ ਘਰੇ ਸਾਰਾ ਸਾਰਾ ਦਿਨ ਅਸੀਂ ਖੇਡੀ ਜਾਣਾ, ਕਿਸੇ ਨੇ ਨਹੀਂ ਪੁੱਛਣਾ। ਹੁਣ ਗਵਾਂਢੀ ਘੱਲਦੇ ਹੀ ਨਹੀਂ। ਆਂਢ ਗੁਆਂਢ ਜਾਂ ਜਵਾਕ ਵੀ ਨਹੀਂ ਜਾ ਕੇ ਰਾਜੀ ਤੇ ਘਰ ਦੇ ਘੱਲਦੇ ਵੀ ਨਹੀਂ ਤੇ ਕਹਿ ਦਿੰਦੇ ਘਰੇ ਖੇਡ ਲਾ, ਉਹਨੂੰ ਮੋਬਾਇਲ ਦੇ ਦਿੰਦੇ ਆ, ਤਾਂ ਫਿਰ ਉਹ ਘਰੇ ਖੇਡੀ ਜਾਂਦਾ। ਤੇ ਗਵਾਂਢੀ ਨੂੰ ਵੀ ਗਵਾਂਢੀ ਦੀ ਕੋਈ ਨਹੀਂ ਪਈ, ਉਹ ਭੁੱਖਾ ਮਰੇ, ਕੁਛ ਕਰੇ। ਦੂਜੀਆਂ ਆਪਾਂ ਲੱਤਾਂ ਖਿੱਚਣੀਆਂ। ਜੇ ਗਵਾਂਢੀ ਨੇ ਕੋਈ ਤਰੱਕੀ ਕੀਤੀ ਆ, ਕਿਸੇ ਨੇ ਗੱਡੀ ਲੈ ਲਈ ਆ, ਕਿਸੇ ਨੇ ਘਰ ਪਾਉਣਾ ਆ, ਉਹਨੂੰ ਪਤਾ ਨਹੀਂ ਕਾਹਤੋਂ ਆਪਾਂ ਖੁੱਲ੍ਹ ਕੇ ਐਕਸੈਪਟ ਨਹੀਂ ਕਰਦੇ। ਆਪਾਂ ਨੂੰ ਐਂ ਆ ਵੀ ਸਭ ਕੁਝ ਆਪਣੇ ਘਰੇ ਆਈ ਜਾਵੇ, ਗਵਾਂਢੀ ਦੇ ਜਾਂ ਕਿਸੇ ਹੋਰ ਦੇ ਘਰੇ ਨਾ ਜਾਵੇ। ਇਹ ਗੱਲਾਂ ਤੋਂ ਉੱਤੇ ਉੱਠਣਾ ਚਾਹੀਦਾ ਵਾ ਆਪਾਂ ਨੂੰ। ਤੇ ਗੱਲ ਕਰਦੇ ਸੀ ਆਪਾਂ ਗਵਾਂਢ ਦੀ। ਪਹਿਲਾਂ ਸ਼ਹਿਰਾਂ 'ਚ ਸੁਣਦੇ ਸੀਗੇ ਵੀ ਜੇ ਨਾਲ ਦਾ ਘਰ ਆ ਕੋਈ, ਆਪਾਂ ਨੂੰ ਪਤਾ ਨਹੀਂ ਉਹਦੇ ਬਾਰੇ, ਉਹ 'ਚ ਕੌਣ ਰਹੀ ਜਾਂਦਾ, ਕੀ ਉਹ ਕਰੀ ਜਾਂਦਾ, ਮਾੜਾ ਬੰਦਾ, ਚੰਗਾ ਬੰਦਾ, ਹੈ ਨਾ। ਇੱਦਾਂ ਹੀ ਹੁਣ ਪਿੰਡਾਂ 'ਚ ਹੋਇਆ ਪਿਆ ਵਾ। ਪਿੰਡਾਂ 'ਚ ਜਾਣਦੇ ਤਾਂ ਹੈਗੇ ਆ ਕੌਣ ਕੌਣ ਕਿੱਥੇ ਰਹਿੰਦਾ, ਕਿਵੇਂ ਰਹਿੰਦਾ, ਕਿਹਦਾ ਘਰ ਆ, ਪਰ ਆਪਾਂ ਨੂੰ ਇਹ ਨਹੀਂ ਪਤਾ ਕੀ ਹੋਈ ਜਾਂਦਾ, ਕੀ ਨਹੀਂ ਹੋਈ ਜਾਂਦਾ, ਗੁਆਂਢੀ ਕੀ ਕਰੀ ਜਾਂਦਾ ਆਪਦੇ ਘਰੇ, ਖੁਸ਼ ਆ, ਉਹਦੇ ਨਾਲ ਕੋਈ ਗੱਲ ਕਰਨੀ ਆ, ਉਹਦਾ ਦੁੱਖ ਆਪਾਂ ਆਪਦਾ ਦੁੱਖ ਸਮਝ ਕੇ ਉਹਦੇ ਨਾਲ ਵੰਡਾਉਣਾ ਵਾ ਨਾ। ਇੱਦਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਆਪਾਂ ਗੱਲ ਕਰਦੇ ਹਾਂ 90 ਵਾਲੇ ਟਾਈਮ ਦੀ। ਉਹ ਟਾਈਮ ਬਹੁਤ ਵਧੀਆ ਸੀ, ਭੱਜੇ ਜਾਂਦੇ ਸੀਗੇ। ਜੇ ਕਿਤੇ ਕਿਸੇ ਗੁਆਂਢੀ ਨੂੰ ਲੋੜ ਵੀ ਪੈ ਜਾਣੀ ਨਾ, ਅੱਧੀ ਰਾਤੀ ਲੋੜ ਵੀ ਪੈ ਜਾਣੀ ਤਾਂ ਗੁਆਂਢੀ ਭੱਜਿਆ ਜਾਂਦਾ ਸੀ। ਹੁਣ ਜੇ ਕਿਸੇ ਨੂੰ ਲੋੜ ਵੀ ਹੋਵੇ ਤਾਂ ਆਪਾਂ ਅੱਖਾਂ ਹੀ ਮੂੰਦ ਲੈਂਦੇ ਹਾਂ। ਆਪਾਂ ਕਹਿੰਦੇ ਇਹਦੀ ਗੱਲਬਾਤ ਆ, ਇਹਦਾ ਦੁੱਖ ਆ, ਇਹ ਜਾਣੇ, ਆਪਾਂ ਨੂੰ ਇਹਦੇ ਤਾਈਂ ਕੀ ਮਤਲਬ।
ਸੋ ਆਪਾਂ ਨੂੰ ਗਵਾਂਢੀ ਦਾ ਅਹਿਸਾਸ ਕਰਨਾ ਚਾਹੀਦਾ, ਜੇ ਉਹ ਕਿਸੇ ਦੁੱਖ ਦੀ ਘੜੀ 'ਚ ਆ, ਉਹਦੇ ਨਾਲ ਖੜ੍ਹਨਾ ਚਾਹੀਦਾ। ਬੰਦੇ ਨੂੰ ਹੌਸਲਾ ਹੀ ਦੇ ਦਿਓ ਨਾ, ਬੰਦਾ ਅੱਧਾ ਤਕੜਾ ਹੋ ਜਾਂਦਾ। ਜੇ ਕੋਈ ਢੇਰੀ ਢਾਈ ਬੈਠਾ ਵਾ, ਕੋਈ ਗੱਲਬਾਤ ਹੋਈ ਆ, ਆਪਾਂ ਨੂੰ ਪਤਾ ਵਾ ਉਹਨੇ ਮੂੰਹੋਂ ਨਹੀਂ ਕਿਹਾ, ਤਾਂ ਫਿਰ ਵੀ ਉਹਦੇ ਕੋਲੇ ਕੇਰਾਂ ਜਾਓ, ਉਹਦੇ ਮੋਢੇ 'ਤੇ ਹੱਥ ਰੱਖ ਕੇ ਇੰਨਾ ਹੀ ਕਹਿ ਦਿਓ ਨਾ ਵੀ ਬਾਈ ਤੇਰੇ ਨਾਲ ਆ, ਜਿੱਥੇ ਕਿਤੇ ਵੀ ਹੋਇਆ ਕੰਮ ਕੋਈ ਵੀ ਹੋਇਆ ਤੇਰੇ ਨਾਲ ਖੜ੍ਹੇ ਹਾਂ, ਜਿੱਦਾਂ ਦੇ ਹੈਗੇ ਆ, ਜਿੰਨੀ ਕੁ ਸਪੋਰਟ ਤੇਰੀ ਕਰ ਪਾਈ ਅਸੀਂ ਕਰਾਂਗੇ। ਬੰਦੇ ਦਾ ਦੁੱਖ ਅੱਧਾ ਰਹਿ ਜਾਂਦਾ। ਪਰ ਹੁਣ ਦੁੱਖ ਆਪਾਂ ਵਧਾ ਦਿੰਦੇ ਹਾਂ, ਜੇ ਆਪਾਂ ਨੂੰ ਪਤਾ ਵੀ ਲੱਗੇ ਨਾ, ਆਪਾਂ ਪਹਿਲਾਂ ਦੱਸਣ ਜਾਂਦੇ ਹਾਂ ਵੀ ਤੁਹਾਨੂੰ ਪਤਾ ਲੱਗਾ ਫਲਾਨੇ ਦੇ ਘਰੇ ਆਹ ਹੋ ਗਿਆ। ਪਹਿਲਾਂ ਦੱਸਣ ਭੱਜਦੇ ਹਾਂ, ਉਹਦਾ ਮਜ਼ਾਕ ਉਡਾਉਣ ਭੱਜਦੇ ਹਾਂ, ਚੁਗਲੀਆਂ ਕਰਨ ਭੱਜਦੇ ਹਾਂ, ਫਿਰ ਉਹਦੇ ਘਰੇ ਜਾਂਦੇ ਹਾਂ, ਪੁੱਛਦੇ ਹਾਂ, ਸਵਾਦ ਲੈਂਦੇ ਹਾਂ। ਆਪਾਂ ਨੂੰ ਸਵਾਦ ਲੈਣ ਦੀ ਆਦਤ ਪੈ ਗਈ ਆ, ਠੀਕ ਆ। ਅਤੇ ਇਹ ਇੱਦਾਂ ਗੱਲਾਂ ਬਾਤਾਂ ਇਹ ਸਹੀ ਨਹੀਂ। ਪਿੰਡੋ ਪਿੰਡੀ ਇਹ ਕੰਮ ਆ, ਇੱਕ ਪਿੰਡ ਦੀ ਆਪਾਂ ਗੱਲ ਨਹੀਂ ਕਰਦੇ, ਸਾਰੇ ਆਪਾਂ ਲਾ ਲਈਏ, ਆਪਾਂ ਪੰਜਾਬ ਦੀ ਵੀ ਗੱਲ ਨਹੀਂ ਕਰਦੇ, ਸਾਰੇ ਜਿੱਥੇ ਵੀ ਕੋਈ ਵੀ ਗੁਆਂਢੀ ਹੈ ਕਿਸੇ ਦਾ, ਉਹਦਾ ਦੁੱਖ ਦੂਜੇ ਦਾ ਜ਼ਰੂਰ ਜਾਓ, ਸੁਣੋ, ਮਹਿਸੂਸ ਕਰੋ। ਜੇ ਕਿਸੇ ਦਾ ਦੁੱਖ ਆਪਾਂ ਆਪਣਾ ਦੁੱਖ ਮੰਨਾਂਗੇ ਨਾ, ਫਿਰ ਆਪਾਂ ਅਗਲੇ ਦੀ ਮਦਦ ਵੀ ਕਰ ਸਕਦੇ ਹਾਂ ਅਤੇ ਕਿਸੇ ਦਾ ਆਪਾਂ ਮਜ਼ਾਕ ਵੀ ਨਹੀਂ ਉਡਾਉਂਦੇ। ਸੋ ਆਪਾਂ ਨੂੰ ਗੁਆਂਢੀ ਨੂੰ ਗੁਆਂਢੀ ਦਾ ਅਹਿਸਾਸ ਕਰਨਾ ਬਹੁਤ ਜ਼ਰੂਰੀ ਆ। ਵੇਖ ਕੇ ਮੱਥੇ ਵੱਟ ਨਹੀਂ ਪਾਉਣਾ ਚਾਹੀਦਾ। ਜਿੱਥੇ ਕਿਤੇ ਮਿਲੇ ਆ ਭਾਈ ਹੱਸ ਕੇ ਮਿਲੋ, ਦਿਲੋਂ ਮਿਲੋ। ਹਾਂ, ਜੇ ਆਪਣੇ ਕੋਈ ਦਿਲ 'ਚ ਗੱਲਬਾਤ ਆ, ਅਗਲੇ ਨਾਲ ਖੁੱਲ੍ਹ ਕੇ ਗੱਲ ਕਰ ਲਓ ਵੀ ਭਰਾਵਾ ਗੱਲ ਦਾ ਪਤਾ ਲੱਗਾ ਸੀ, ਤੂੰ ਆਹ ਗੱਲ ਕਹੀ ਆ, ਗੱਲ ਆਪਦੀ ਕਲੀਅਰ ਕਰ ਲਓ। ਐਵੇਂ ਨਾ ਮੂੰਹ ਵੱਟੀ ਫਿਰੋ, ਅਗਲੇ ਨੂੰ ਗੱਲ ਦਾ ਪਤਾ ਵੀ ਨਾ ਹੋਵੇ, ਆਪਾਂ ਇਹ ਸੋਚੀ ਜਾਈਏ ਇਹਨੇ ਦੱਸਿਆ ਹੋਊ ਅਤੇ ਉਹਨੂੰ ਵਿਚਾਰੇ ਨੂੰ ਪਤਾ ਵੀ ਨਾ ਹੋਵੇ। ਠੀਕ ਆ, ਗੱਲ ਜਿਹੜੀ ਹੈਗੀ ਉਹ ਕਲੀਅਰ ਕਰ ਲਓ ਅਤੇ ਜਿਹੜੀ ਗੱਲ ਦਾ ਗੁੱਸਾ ਵਾ ਉਹਦੀ ਕੱਢ ਦਿਓ, ਢਿੱਡ 'ਚ ਨਾ ਰੱਖੋ। ਢਿੱਡ 'ਚ ਰੱਖੀ ਹੋਈ ਗੱਲ ਨਾ ਹਮੇਸ਼ਾ ਤੁਹਾਨੂੰ ਤੰਗ ਕਰੂਗੀ। ਫਿਰ ਤੁਹਾਨੂੰ ਕੋਈ ਮੌਕਾ ਮਿਲਿਆ, ਤੁਸੀਂ ਗਲਤ ਗੱਲ ਕੋਈ ਕਰ ਦੋ ਕਿਸੇ ਦੀ, ਗੱਲ ਕੋਈ ਹੋਈ ਹੋਵੇ, ਗੱਲ ਤੁਸੀਂ ਹੋਰ ਸਮਝ ਜਾਓ, ਤੁਸੀਂ ਉਹ ਸਮਝ ਕੇ ਹੀ ਗਾਂਹ ਕਰ ਦੋ। ਬੰਦੇ ਦੀ ਕਿਸੇ ਦੀ ਬਿਨਾਂ ਗੱਲ ਤੋਂ ਬਦਨਾਮੀ ਵੀ ਹੋ ਸਕਦੀ ਹੈ। ਜੇ ਕਿਸੇ ਦੀ ਗੱਲ ਵੀ ਕਰਨੀ ਹੈ ਨਾ, ਪਹਿਲਾਂ ਪਤਾ ਕਰ ਲਓ ਵੀ ਉਹ ਗੱਲ ਹੈਗੀ ਆ, ਐਵੇਂ ਨਾ ਕਿਸੇ ਕੋਲੇ ਭੰਡੀ ਚੱਲੋ, ਠੀਕ ਆ ਨਾ। ਇੱਦਾਂ ਗੱਲਾਂ ਬਾਤਾਂ ਵਾ, ਮੈਂ ਚੱਲ ਦਿਲ ਕੀਤਾ ਵੀ ਗੱਲਾਂ ਬਾਤਾਂ ਕਰਦੇ ਹਾਂ। ਮੋਟਰ 'ਤੇ ਆਇਆ ਸੀ, ਮੈਂ ਕਿਹਾ ਚੱਲ ਗੱਲਾਂ ਬਾਤਾਂ ਕੀਤੀਆਂ ਜਾਣ, ਹੈ ਨਾ, ਤਾਂ ਕੀਤੀਆਂ ਵਾ। ਆਪਾਂ ਪਹਿਲਾਂ ਹੀ ਮਾਫੀ ਮੰਗੀ ਆ ਵੀ ਜੇ ਕਿਸੇ ਨੂੰ, ਆਂਢੀ ਗੁਆਂਢੀ ਨੂੰ, ਮੇਰੇ ਵੀਰ ਭਾਈ ਨੂੰ, ਪਿੰਡ ਦੇ ਬੰਦੇ ਨੂੰ ਵੀ ਦੁੱਖ ਲੱਗੇ ਨਾ, ਤਾਂ ਪਹਿਲਾਂ ਹੀ ਮਾਫੀ ਹੈ ਇਹ ਗੱਲ ਲਈ। ਸੋ ਇਹ ਸੀ ਗੱਲਾਂ ਬਾਤਾਂ ਕਰਨੀਆਂ ਆਪਾਂ, ਬਾਕੀ ਗੱਲਾਂ ਬਾਤਾਂ ਆਪਾਂ ਕਰਾਂਗੇ ਫੇਰ। ਫੇਰ ਆਪਾਂ ਬਣਾਉਂਦੇ ਹਾਂ ਕੋਈ ਜੁਗਾੜ ਲਾਉਣੇ ਆ, ਕੋਈ ਵੀਡੀਓ ਬਣਾਉਣੇ ਆ, ਠੀਕ ਆ। ਤਾਂ ਠੀਕ ਹੈ, ਇੰਨੀਆਂ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਦਿਲੋਂ। ਸਾਰਿਆਂ ਦਾ ਸਤਿਕਾਰ ਆ। ਜੇ ਕਿਸੇ ਨੂੰ ਕੋਈ ਗੁੱਸਾ ਲੱਗਿਆ, ਉਹ ਕਮੈਂਟ ਕਰਕੇ ਵੀ ਕਹਿ ਸਕਦਾ, ਆਪਾਂ ਨੂੰ ਕੋਈ ਗੁੱਸਾ ਨਹੀਂ ਵੀਰੇ। ਤਾਂ ਠੀਕ ਆ, ਇੰਨੀ ਵੀਡੀਓ ਲਈ ਧੰਨਵਾਦ। ਚੱਲਦੇ ਹਾਂ।